ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਬਰਬਰੀ ਦੇ, ਆਲ ਓਵਰ ਸੂਟ ਰਹਿਣਗੇ। ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਆਲ ਓਵਰ ਸੂਟ ਚਾਹੀਦੇ ਨੇਗੇ। ਬਰਬਰੀ ਦੀ ਜਿਹੜੀ ਡਿਮਾਂਡ ਹੈਗੀ ਬਹੁਤ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਪਸੰਦ ਕਰ ਰਹੀਆਂ ਨੇ ਭੈਣਾਂ। ਤੇ ਫਿਟਿੰਗ ਵਜੋਂ ਵੀ ਬਹੁਤ ਵਧੀਆ ਸਟੱਫ ਹੈ, ਫਿਟਿੰਗ ਵਧੀਆ ਆਉਂਦੀ ਹੈ ਜਦੋਂ ਆਪਾਂ ਸਟਿਚ ਕਰਵਾਉਂਦੇ ਆਂਗੇ। ਤੇ ਨਾਲੇ ਇਹਨਾਂ ਨੂੰ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਹੈਗੀ, ਤੁਸੀਂ ਇਦਾਂ ਹੀ ਵੀਅਰ ਕਰ ਸਕਦੇ ਹੋਗੇ ਵਾਸ਼ ਕਰਕੇ, ਜਿੱਦਾਂ ਕਿ ਜਾਰਜਟ ਦਾ ਸਟੱਫ ਹੁੰਦਾ ਹੈਗਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਕੋਈ ਵੀ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ ਸੂਟ ਤੇ ਕਰਵਾ ਸਕਦੇ ਹੋ, ਵਿਦਆਊਟ ਵਰਕ ਵੀ ਤੁਸੀਂ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਚਿਨਾਰ ਦੀ ਬਰਬਰੀ ਹੈਗੀ ਤੇ ਬ੍ਰਾਂਡ ਬਹੁਤ ਵਧੀਆ ਹੈਗਾ ਤੇ ਬਹੁਤ ਸੋਹਣੀ ਬਰਬਰੀ ਹੈ, ਲਾਈਟ weight Barbari ਦੇ ਸੂਟ ਨੇਗੇ। ਲਓ ਜੀ, ਪਹਿਲਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੇ ਲਓ ਜੀ, ਇਸ ਤਰ੍ਹਾਂ ਤੁਹਾਨੂੰ ਆਪਾਂ ਪ੍ਰੋਪਰ ਹੈ ਜਿਹੜਾ ਖੋਲ ਕੇ ਦਿਖਾ ਰਹੇ ਹਾਂਗੇ। ਇਸ ਤਰ੍ਹਾਂ ਇਹਦਾ ਪ੍ਰਿੰਟ ਹੈ, ਡਿਜ਼ਾਈਨ ਹੈਗਾ ਤੇ ਇਸ ਤਰ੍ਹਾਂ ਇਹਦੇ ਕੰਨੀ ਤੇ ਦੇਖੋ ਸਾਰਾ ਬ੍ਰਾਂਡ ਦਾ ਸਾਰੇ ਸਟੈਂਪ ਵਗੈਰਾ ਲੱਗੀ ਹੁੰਦੀ ਹੈਗੀ। ਲਓ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਪ੍ਰਾਈਸ ਰਹੂਗਾ ਜੀ ਇਹਨਾਂ ਦਾ 2000 ਵਿਦ ਸ਼ਿਪਿੰਗ ਰਹੂਗਾ। ਤੇ ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਡਾਰਕ ਮਜੈਂਟਾ ਸ਼ੇਡ ਦੇ ਵਿੱਚ ਹੈਗਾ ਤੇ ਬਹੁਤ ਵਧੀਆ ਘਰ ਦੀ ਬਰਬਰੀ ਹੈਗੀ। ਲਓ ਜੀ, ਅਗਲਾ ਸ਼ੇਡ ਵੀ ਤੁਸੀਂ ਦੇਖ ਸਕਦੇ ਹੋਗੇ। ਹਰ ਇੱਕ ਕਲਰ ਆਪਾਂ ਅਵੇਲੇਬਲ ਰੱਖਦੇ ਆਂਗੇ, ਕਿਉਂਕਿ ਆਪਣੇ ਨਾਲ ਕਾਫੀ ਭੈਣਾਂ ਜੁੜੀਆਂ ਹੋਈਆਂ ਨੇ ਕਿ ਤਾਂ ਕਰਕੇ ਹਨਾ, ਕੋਈ ਡਾਰਕ ਪਸੰਦ ਕਰਦੇ ਨੇ, ਕੋਈ ਲਾਈਟ ਕਰਦੇ ਨੇਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਸੇਮ ਰਹੂਗਾ ਸਾਰੇ ਸੂਟਾਂ ਦਾ। ਕੋਈ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਲੈ ਸਕਦੇ ਹੋ, ਇੱਕ ਲਓ, ਦੋ ਲਓ, ਚਾਰ ਲਓ, ਜਿੰਨੇ ਮਰਜ਼ੀ ਆਰਡਰ ਕਰੋ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਜਿੱਦਾਂ ਕਿ ਤੁਸੀਂ ਫਰੋਕਸ ਵਗੈਰਾ ਰੈਡੀ ਕਰਵਾਉਣੀਆਂ ਨੇਗੀਆਂ ਤਾਂ ਤੁਸੀਂ ਇਹ ਵਾਲੇ ਪ੍ਰਿੰਟ ਤੇ ਰੈਡੀ ਕਰਵਾ ਸਕਦੇ ਹੋਗੇ। ਸਟੱਫ ਦੀ ਕੁਆਲਿਟੀ ਬਹੁਤ ਵਧੀਆ। ਆਲ ਓਵਰ ਸੂਟ ਦਾ ਮੈਂ ਪ੍ਰਾਈਸ ਦੱਸ ਰਹੀ ਹੈਗੀ। ਲਓ ਜੀ, ਨੈਕਸਟ ਹੈਗਾ ਮੈਚਿੰਗ ਗ੍ਰੇ ਕਲਰ ਦੇ ਵਿੱਚ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ 1550, ਵਿਦ ਸ਼ਿਪਿੰਗ ਹੈ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ ਤੇ ਇਸ ਤਰ੍ਹਾਂ ਇਹਦੀ ਬਾਟਮ ਹੈ ਗ੍ਰੇ ਕਲਰ ਦੇ ਵਿੱਚ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਲਓ ਜੀ, ਨੈਕਸਟ ਸੂਟ ਹੈ, ਤੁਸੀਂ ਦੇਖ ਸਕਦੇ ਹੋ, ਲਾਈਟ ਫਰੋਜ਼ੀ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਡਿਜ਼ਾਈਨ ਚੈੱਕ ਕਰੋ। ਸਕਰੀਨਸ਼ਾਟ ਥੋੜਾ ਜਿਹਾ ਦੂਰ ਤੋਂ ਲਿਓ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਕਿਉਂਕਿ ਕਾਫੀ ਸੂਟ ਆਪਾਂ ਤੁਹਾਨੂੰ ਦਿਖਾਉਣੇ ਨੇ। ਫਿਰ ਹੈਗਾ ਬਲੈਕ ਕਲਰ ਦੇ ਵਿੱਚ ਸੂਟ ਹੈ, ਜੋ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਹੈਗਾ ਬਲੈਕ। ਲਓ ਜੀ, ਨੈਕਸਟ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਸੂਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਪ੍ਰਿੰਟ ਚੈੱਕ ਕਰੋ। ਲਓ ਜੀ, ਨੈਕਸਟ ਕਲਰ। ਪ੍ਰੋਪਰ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂਗੇ ਸੂਟ, ਤਾਂ ਕਿ ਤੁਹਾਨੂੰ ਜਿਹੜਾ ਪ੍ਰਿੰਟ ਹੈਗਾ ਚੰਗੀ ਤਰ੍ਹਾਂ ਸਮਝ ਆ ਸਕੇ। ਇਸ ਤੋਂ ਬਾਅਦ ਹੈਗਾ ਬਲੈਕ ਸੂਟ। ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਚੈੱਕ ਕਰੋ। ਲਓ ਜੀ, ਅਗਲਾ ਪ੍ਰਿੰਟ। ਲਓ ਜੀ, ਅਗਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ। ਜਲਦੀ ਜਲਦੀ ਆਰਡਰ ਕਰ ਦਿਓ। ਇਹਦੇ ਵਿੱਚ ਹੈਗੇ ਨੇ ਜੀ ਦੋ ਕਲਰ। ਤੇ ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਲਵੈਂਡਰ ਸ਼ੇਡ ਦੇ ਵਿੱਚ। ਲਓ ਜੀ, ਤੇ ਅਗਲਾ ਹੈਗਾ ਬਲੂ।
ਪਿੱਛੇ ਥੋੜਾ।
ਲਓ ਜੀ, ਤੇ ਇਸ ਤੋਂ ਬਾਅਦ ਹੈਗੇ ਜੀ ਮੈਚਿੰਗ ਸੂਟ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ, ਤੁਹਾਨੂੰ ਮਿਲੂਗਾ 1750, ਕਿਉਂਕਿ ਇਹ ਮੈਚਿੰਗ ਚਿਨਾਰ ਦੀ ਬਰਬਰੀ ਹੈਗੀ, ਬਹੁਤ ਵਧੀਆ ਬ੍ਰਾਂਡ ਹੈ। ਤੇ ਇਸ ਤਰ੍ਹਾਂ ਇਹਦੇ ਨਾਲ ਹੈਗੀ ਹੈ ਫਰੋਜ਼ੀ ਬਾਟਮ ਹੈਗੀ। ਜਿਹੜੀ ਇਹ ਬਾਟਮ ਹੈਗੀ, ਇਹ ਫਲਾਰ ਨਾਲ ਮੈਚ ਕੀਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣੀ ਮੈਚਿੰਗ ਹੈਗੀ। ਕਲਰ ਵੀ ਬਹੁਤ ਜ਼ਿਆਦਾ ਪਰਫੈਕਟ ਹੈਗਾ, ਸੋਹਣਾ ਲੱਗ ਰਿਹਾ ਮੈਚਿੰਗ ਇਸ ਤਰ੍ਹਾਂ। ਲਓ ਜੀ, ਅਗਲਾ ਹੈਗਾ ਲੈਮਨ ਜਿਹਾ ਸ਼ੇਡ ਹੈਗਾ ਤੇ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਪ੍ਰਿੰਟ।
ਲਓ ਜੀ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਿੱਦਾਂ ਕਿ ਇਹਦੇ ਨਾਲ ਤੁਸੀਂ ਬਰਾਊਨ ਇਦਾਂ ਹਨਾ ਮਸਟਰਡ ਜਿਹੇ ਸ਼ੇਡ ਦਾ ਦੁਪੱਟਾ ਰੱਖ ਲਿਓ ਤੇ ਬਹੁਤ ਵਧੀਆ ਰਹੂਗਾ। ਇਸ ਤੋਂ ਬਾਅਦ ਹੈਗਾ ਜੀ ਇਸ ਤਰ੍ਹਾਂ ਲਾਈਟ ਯੈਲੋ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਸੋਬਰ ਜਿਹਾ ਕਲਰ ਹੈ, ਨਾ ਬਾਹਲਾ ਡਾਰਕ ਨਾ ਬਾਹਲਾ ਡਲ। ਲਓ ਜੀ, ਇਸ ਤੋਂ ਬਾਅਦ ਹੈਗਾ ਇਹ ਸੋਲਡ ਹੈ ਸੂਟ। ਲਓ ਜੀ, ਇਸ ਤੋਂ ਬਾਅਦ ਹੈਗਾ ਲਵੈਂਡਰ ਸ਼ੇਡ ਦੇ ਵਿੱਚ।
ਕੁਛ ਨਹੀਂ ਹੁੰਦਾ।
ਹਟਦੀਆਂ ਨਹੀਂ ਹੈਗੀਆਂ ਪਟਾਕੇ ਵਜਾਉਣ। ਲਓ ਜੀ, ਇਸ ਤੋਂ ਬਾਅਦ ਹੈਗਾ, ਤੁਸੀਂ ਦੇਖ ਸਕਦੇ ਹੋ ਲਵੈਂਡਰ ਸ਼ੇਡ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ।
ਬੋਲਦੇ ਉੱਚਾ ਬੱਚੇ ਨਾਲ।
ਲਓ ਜੀ, ਫਿਰ ਯੈਲੋ ਮੈਚਿੰਗ ਆ ਜਾਊਗਾ। ਦੇਖੋ, ਇਹਦੇ ਨਾਲ ਹੈਗੇ ਇਸ ਤਰ੍ਹਾਂ ਬਾਟਮ। ਇਹਦਾ ਪ੍ਰਾਈਸ ਰਹੂਗਾ 1550 ਪ੍ਰਾਈਸ ਰਹੂਗਾ। ਫਿਰ ਹੈਗਾ ਯੈਲੋ, ਇਹ ਤੇ ਮੈਂ ਤੁਹਾਡਾ ਕਰਾ ਦੂੰ, ਦੋ ਨੇ ਨਾਲੇ ਬਰਬਰੀ ਹੈ ਨਹੀਂ। ਸੋਹਣਾ ਬਹੁਤ ਹੈਗਾ ਕਲਰ ਇਹ ਵਾਲਾ ਵੀ। ਲਓ ਜੀ, ਸਭ ਤੋਂ ਸੋਹਣਾ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ।
ਇਹ ਬੜਾ ਸੋਹਣਾ ਹੈ।
ਇਹ ਤੇ ਕਰਾ ਦੋ। ਲਓ ਜੀ, ਪ੍ਰਿੰਟ ਦੇਖੋ। ਲਓ ਜੀ, ਨੈਕਸਟ ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ।
ਫਰਾਕ ਫਰੂਕ ਬਹੁਤ ਸੋਹਣੀ ਲੱਗੂ।
ਹਾਂ, ਫਰੋਕ ਇਹਦੀ ਬਹੁਤ ਜ਼ਿਆਦਾ ਸੋਹਣੀ ਲੱਗੂਗੀ। ਤੇ ਇਹ ਸ਼ਰਟ ਪੀਸ ਹੈਗਾ ਤੇ ਜਿੱਦਾਂ 2000 ਪ੍ਰਾਈਸ ਦੱਸਿਆ ਹੈਗਾ।
ਕੱਲੀ ਉਹ।
ਤੇ ਹਾਂ, ਤੁਸੀਂ ਇਕੱਲੀ ਲੈਣਾ ਚਾਹੁੰਦੇ ਲੈ ਸਕਦੇ ਹੋ, 1000 ਪ੍ਰਾਈਸ ਰਹੂਗਾ। ਜਿਹਦਾ ਮੈਚਿੰਗ ਕਰਵਾਉਣੀ ਹੈ ਤਾਂ ਮੈਚਿੰਗ ਕਰਵਾ ਲਿਓ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਤੇ ਇਸ ਤੋਂ ਬਾਅਦ ਹੈਗਾ ਗਾ ਬਲੂ ਕਲਰ ਦੇ ਵਿੱਚ ਪ੍ਰਿੰਟ ਹੈਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜੇ ਕੋਈ ਸ਼ਰਟ ਪੀਸ ਹੁੰਦਾ ਨਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਤੁਸੀਂ ਲੈ ਸਕਦੇ ਹੋਵੋਗੇ। ਤੇ ਇਹ ਵਾਲਾ ਪ੍ਰਿੰਟ ਵੀ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈ ਵੀ ਬਲੂ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ, ਇਹਦੀ ਆਪਾਂ ਬਹੁਤ ਜ਼ਿਆਦਾ ਸੋਹਣੀ ਫਰੋਕ ਰੈਡੀ ਕਰਕੇ ਭੇਜੀ ਸੀਗੀ ਬਾਹਰ, ਭੈਣ ਉਹਨਾਂ ਨੂੰ ਬਹੁਤ ਪਸੰਦ ਆਈ ਸੀਗੀ ਇਹ ਵਾਲੇ ਪ੍ਰਿੰਟ ਦੀ। ਤੇ ਬਹੁਤ ਵਧੀਆ ਕਲਰ ਹੈਗਾ, ਪ੍ਰਾਈਜ਼ ਸੇਮ ਹੈ, ਸਾਰੇ ਸੂਟਾਂ ਦਾ ਪ੍ਰਾਈਜ਼ ਸੇਮ ਰਹੂਗਾ। ਤੇ ਇਸ ਤੋਂ ਬਾਅਦ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਵੀ। ਫੜਾਇਓ।
ਲਓ ਜੀ, ਲਾਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਬਹੁਤ ਲਾਈਟ weight stuff ਹੈਗਾ ਬਰਬਰੀ ਦਾ ਤੇ ਸਾਰੀ ਸਟੈਂਪ ਲੱਗੀ ਮਿਲੂਗੀ ਤੁਹਾਨੂੰ ਸਾਡੇ ਸੂਟਸ ਤੇ। ਤੇ ਵਧੀਆ ਕੁਆਲਿਟੀ ਦੇ ਸੂਟ ਨੇ, ਜਿੱਦਾਂ ਮਰਜ਼ੀ ਤੁਸੀਂ ਘਰ ਵਾਸ਼ ਕਰਿਓ, ਜਿੱਦਾਂ ਮਰਜ਼ੀ ਤੁਸੀਂ ਵਾਸ਼ ਕਰ ਸਕਦੇ ਹੋਗੇ। ਦੁਪੱਟਾ ਵਗੈਰਾ ਤੁਸੀਂ ਸੌਫਟ ਬਰਬਰੀ ਦਾ ਰੱਖ ਸਕਦੇ ਹੋਗੇ ਇਹਦੇ ਨਾਲ। ਟਾਈ ਐਂਡ ਡਾਈ ਸਿੰਪਲ, ਜਿੱਦਾਂ ਮਰਜ਼ੀ ਕਹੋਗੇ, ਆਪਣੀ ਡਿਟੇਲ ਭੇਜ ਦਿਓ, ਉਸ ਤਰ੍ਹਾਂ ਆਪਾਂ ਸੂਟ ਹੈ ਜਿਹੜਾ ਰੈਡੀ ਕਰ ਦਾਂਗੇ। ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਕਰਵਾ ਸਕਦੇ ਹੋਗੇ। ਕੋਈ ਵੀ ਭੈਣ ਆਪਾਂ ਨੂੰ ਆਰਡਰ ਦੇਣਾ ਚਾਹੁੰਦੀ ਹੈ, ਬਾਹਰ ਤੋਂ ਦੇਣਾ ਚਾਹੁੰਦੀ ਹੈ, ਇੰਡੀਆ ਤੋਂ ਦੇਣਾ ਚਾਹੁੰਦੀ ਹੈ, ਤਾਂ ਤੁਸੀਂ ਬੇਫਿਕਰ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋਗੇ। ਆਪਣਾ ਕੰਮ ਹੈ ਜਿਹੜਾ ਜੈਨੂਅਨ ਹੈਗਾ। ਤੇ ਬਾਕੀ ਪਾਰਟੀ ਵੇਅਰ ਸੂਟ ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲੇ ਵਰਕਰ ਅਵੇਲੇਬਲ ਹੈਗੇ ਨੇ ਹਰ ਤਰ੍ਹਾਂ ਦੇ, ਜਿਵੇਂ ਮਰਜ਼ੀ ਦਾ ਤੁਸੀਂ ਕੰਮ ਕਰਵਾ ਸਕਦੇ ਹੋਗੇ। ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।